ਜੀ ਹਾਂ, ਸੋਨੇ ਚਾਂਦੀ ਦੇ ਵਿੱਚ ਵੱਡਾ ਬਦਲਾਵ ਨਜ਼ਰ ਆਇਆ, ਜਿੱਥੇ ਕਿ ਪਿਛਲੇ ਹਫਤੇ ਸੋਨੇ ਨੇ 1 ਲੱਖ ਤੱਕ ਤੋਂ ਪਾਰ ਕਰ ਲਿਆ ਸੀਗਾ, ਪਰ ਹੁਣ 2 ਦਿਨਾਂ ਤੋਂ ਲਗਾਤਾਰ ਸੋਨੇ ਦੇ ਵਿੱਚ ਗਿਰਾਵਟ ਨਜ਼ਰ ਆ ਰਹੀ, ਜਿਸ ਨੂੰ ਲੈ ਕੇ ਬਾਜ਼ਾਰ ਦੇ ਵਿੱਚ ਵੀ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਤਾਂ ਜੇਕਰ ਤੁਸੀਂ ਵੀ ਸੋਨਾ ਖਰੀਦਣ ਦੇ ਸ਼ੌਕੀਨ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਸੋਨਾ ਇੱਕ ਵਾਰ ਫਿਰ ਤੋਂ ਸਸਤਾ ਹੋ ਰਿਹਾ ਹੈਗਾ। ਭਾਰਤ ਦੇ ਵਿੱਚ ਦੱਸ ਦਈਏ ਕਿ ਸੋਨੇ ਦੀ ਕੀਮਤ ਦੇ ਵਿੱਚ ਲਗਾਤਾਰ ਗਿਰਾਵਟ ਆ ਰਹੀ ਹੈ। ਦੇਸ਼ ਦੇ ਵਿੱਚ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਉਤਰਾਅ ਚੜ੍ਹਾਅ ਦੇਖਣ ਨੂੰ ਮਿਲ ਰਿਹਾ ਹੈ। ਹਾਲ ਹੀ ਦੇ ਵਿੱਚ ਇਸ ਦੀ ਕੀਮਤ 1 ਲੱਖ ਰੁਪਏ ਪ੍ਰਤੀ 10 ਗ੍ਰਾਮ ਦੇ ਪੱਧਰ ਦੇ ਉੱਤੇ ਪਹੁੰਚ ਗਈ ਸੀ। ਇਸ ਤੋਂ ਬਾਅਦ ਭਾਵੇਂ ਸੋਨੇ ਦੀ ਕੀਮਤ ਥੋੜੀ ਘਟ ਗਈ ਹੈ, ਪਰ ਸੰਭਾਵਨਾ ਹੈ ਕਿ ਕੀਮਤਾਂ ਜਲਦੀ ਹੀ ਵਧਣਗੀਆਂ। ਅੱਜ ਦੇਸ਼ ਦੇ ਵਿੱਚ 24 ਕੈਰਟ ਸੋਨੇ ਦੀ ਕੀਮਤ 9821 ਰੁਪਏ ਪ੍ਰਤੀ ਗ੍ਰਾਮ ਹੈ, ਜਦੋਂ ਕਿ 1 ਗ੍ਰਾਮ 22 ਕੈਰਟ ਸੋਨੇ ਦੀ ਕੀਮਤ ਜੋ ਕਿ 9002 ਰੁਪਏ ਹੈ। ਇਸ ਦੇ ਨਾਲ ਹੀ 18 ਕੈਰਟ ਸੋਨੇ ਦੇ ਇੰਨੇ ਹੀ ਗ੍ਰਾਮ ਜੋ ਕਿ 7366 ਰੁਪਏ ਦੇ ਵਿੱਚ ਉਪਲਬਧ ਹੈ। ਤਾਂ ਦੱਸ ਦਈਏ ਕਿ ਇੰਨਾ ਸਸਤਾ ਸੋਨਾ ਹੋ ਚੁੱਕਿਆ। ਹੋ ਸਕਦਾ ਹੈ ਕਿ ਜੋ ਕਿ ਸੋਨੇ ਦੇ ਰੇਟ ਹੋਰ ਵੱਧ ਜਾਣ, ਪਰ ਅੱਜ ਦਾ ਜੋ ਰੇਟ ਹੈ ਤੁਹਾਨੂੰ ਦੱਸ ਦਈਏ ਕਿ ਅੱਜ ਸੋਨੇ ਦੀ ਕੀਮਤ ਦੇ ਵਿੱਚ ਜਿਹੜੀ ਕਿ ਗਿਰਾਵਟ ਆਈ ਹੈ। ਤਾਂ ਤੁਸੀਂ ਬਾਜ਼ਾਰ ਦੇ ਵਿੱਚ ਜਾ ਕੇ ਸੋਨਾ ਖਰੀਦ ਸਕਦੇ ਹੋ, ਕਿਉਂਕਿ ਵਿਆਹ ਹੋਵੇ ਜਾਂ ਫਿਰ ਸ਼ਾਦੀ, ਕੋਈ ਸਮਾਗਮ, ਪ੍ਰੋਗਰਾਮ, ਫੰਕਸ਼ਨ ਘਰ ਦੇ ਵਿੱਚ ਕਿਉਂ ਨਾ ਹੋਵੇ।